ਜੀ, ਅਸੀਂ ਅੱਜ ਆਲ punjab ਆਂਗਣਵਾੜੀ ਮੁਲਾਜ਼ਮ ਯੂਨੀਅਨ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਇਸਤਰੀ ਵਿੰਗ ਦੇ ਪ੍ਰਧਾਨ ਹੋਣ ਦੇ ਨਾਤੇ ਮੈਂ ਇੱਥੇ ਅੱਜ ਇਹਨਾਂ ਸਾਥੀਆਂ ਦੇ ਸੰਘਰਸ਼ ਦੇ ਵਿੱਚ ਸ਼ਾਮਲ ਹੋਣ ਵਾਸਤੇ ਪਹੁੰਚੀ ਹਾਂ ਤੇ ਅਸੀਂ ਇਹਨਾਂ ਨੂੰ ਸਮਰਥਨ ਦੇ ਰਹੇ ਹਾਂ, ਕਿਉਂਕਿ ਇਹਨਾਂ ਦੀਆਂ ਮੰਗਾਂ ਜਿਹੜੀਆਂ ਬੜੀਆਂ ਹੱਕੀ ਤੇ ਜਾਇਜ਼ ਹੈ। ਇਹ ਮੰਗ ਕਰ ਰਹੇ ਆ ਕਿ ਜਿਹੜੇ ਸਾਡੇ ਕੰਟਰੈਕਟ ਤੇ ਰੱਖੇ ਕਾਮੇ ਆ, ਉਹਨਾਂ ਨੂੰ ਪੱਕੇ ਕੀਤਾ ਜਾਵੇ ਤੇ ਨਾਲ ਹੀ ਜਿਹੜੀ ਇਹਨਾਂ ਦੀ ਮੁੱਖ ਲੜਾਈ ਇਸ ਵੇਲੇ ਬਣੀ ਹੋਈ ਹੈ ਕਿ ਜਿਹੜੀ ਇਹ ਝਾੜੂ ਦੀ ਸਰਕਾਰ ਬੱਸਾਂ ਪਾ ਰਹੀ ਹੈ ਕਿਲੋਮੀਟਰ ਸਕੀਮ ਦੇ ਵਿੱਚ, ਪ੍ਰਾਈਵੇਟ ਬੱਸਾਂ ਜਿਹੜੀਆਂ, ਉਹ ਵੀ ਬੱਸਾਂ ਦਿੱਲੀ ਤੋਂ ਹੀ ਆ ਰਹੀਆਂ, ਉਹਨਾਂ ਨੂੰ ਇਹ ਟੈਂਡਰ ਦਿੱਤੇ ਜਾ ਰਹੇ ਆ, ਜਿਹਦੇ ਖਿਲਾਫ ਇਹ ਲੜ ਰਹੇ ਹੈਗੇ ਆ। ਸੋ ਇਹਨਾਂ ਦੀਆਂ ਦੋਵੇਂ ਮੰਗਾਂ ਬੜੀਆਂ ਹੱਕੀ ਤੇ ਜਾਇਜ਼ ਹੈ। ਕੱਚੇ ਕਾਮਿਆਂ ਨੂੰ ਪੱਕੇ ਕੀਤਾ ਜਾਣਾ ਚਾਹੀਦਾ। ਜਿਹੜੀ ਇਹ ਗੱਲ ਕਹਿ ਕੇ ਸਰਕਾਰ ਨੇ ਵੋਟਾਂ ਲਈਆਂ ਸੀ ਕਿ ਅਸੀਂ ਪਹਿਲੀ ਕੈਬਨਿਟ ਮੀਟਿੰਗ ਦੇ ਵਿੱਚ ਸਾਰੇ ਕੱਚੇ ਕਾਮੇ ਪੱਕੇ ਕਰਾਂਗੇ, ਪਰ 4 ਸਾਲ ਬੀਤ ਗਏ, ਇਹਨਾਂ ਨੂੰ ਕੱਚੇ ਕਾਮੇ ਯਾਦ ਨਹੀਂ ਹੈਗੇ। ਇਹਨਾਂ ਨੇ ਉਹ ਕੱਚੇ ਕਾਮੇ ਕੋਈ ਪੱਕਾ ਨਹੀਂ ਕੀਤਾ। ਨਾਲ ਹੀ ਇਹ ਇਹਨਾਂ ਨੂੰ ਘਰੇ ਤੋਰਨ ਵਾਸਤੇ ਸਕੀਮਾਂ ਕੱਢ ਰਹੇ ਆ ਕਿ ਪ੍ਰਾਈਵੇਟ ਬੱਸਾਂ ਲਿਆ ਕੇ ਦਿੱਲੀ ਤੋਂ ਪਾ ਦਿਓ, ਇਹਨਾਂ ਦੀ ਤਾਂ ਜੌਬ ਹੀ ਖਤਰੇ ਦੇ ਵਿੱਚ ਪੈ ਗਈ ਆ। ਸੋ ਇਹਨਾਂ ਦੀਆਂ ਮੰਗਾਂ ਬੜੀਆਂ ਜਾਇਜ਼ ਹੈ, ਅਸੀਂ ਇਹਨਾਂ ਦੀਆਂ ਮੰਗਾਂ ਦਾ ਸਮਰਥਨ ਕਰਦੇ ਹਾਂ ਤੇ ਮੈਂ ਸਰਕਾਰ ਦੀ ਪੁਰਜੋਰ ਸ਼ਬਦਾਂ ਦੇ ਵਿੱਚ ਨਿੰਦਿਆ ਕਰਦੀ ਹਾਂ ਕਿ ਜਿਹੜਾ ਪਿਛਲੇ 3 ਦਿਨਾਂ ਦੇ ਵਿੱਚ punjab ਦੇ ਵਿੱਚ ਤਾਂਡਵ ਚੱਲ ਰਿਹਾ ਹੈਗਾ, ਹਾਲਾਂਕਿ ਪਹਿਲਾਂ ਹੀ ਇਹ ਬਹੁਤ ਕੁਛ ਕਰ ਰਹੇ ਆ। ਕਿਸਾਨਾਂ ਨੂੰ ਪਹਿਲਾਂ ਇਹਨਾਂ ਨੇ ਕੁੱਟਿਆ, ਉਹਨਾਂ ਦੀਆਂ ਟਰਾਲੀਆਂ ਖੋਹੀਆਂ, ਨੱਪੀਆਂ, ਉਹ ਬਹੁਤ ਬੁਰੀ ਹਾਲਤ ਕੀਤੀ ਇਹਨਾਂ ਨੇ ਕਿਸਾਨਾਂ ਦੀ। ਪਰ ਹੁਣ ਜਿਹੜੀ ਫੇਰ ਇਹਨਾਂ ਨੇ ਹੱਦਾਂ ਬੰਨੇ ਟੱਪ ਗਏ ਕਿ ਜਿਹੜੇ ਸਾਡੇ ਵੀਰ, ਸਾਡੇ ਬੱਚੇ ਸੰਘਰਸ਼ ਕਰ ਰਹੇ ਆ, ਉਹਨਾਂ ਦੀਆਂ ਇਹਨਾਂ ਨੇ ਦਸਤਾਰਾਂ ਤੱਕ ਲਾਹਤੀਆਂ, ਉਹਨਾਂ ਦੀਆਂ ਇਹਨਾਂ ਨੇ ਪੈਂਟਾਂ ਤੱਕ ਲਾਹਤੀਆਂ। ਕਿੱਡੀ ਸ਼ਰਮ ਦੀ ਗੱਲ ਹੈ ਸਰਕਾਰ ਵਾਸਤੇ ਕਿ ਇਹਨਾਂ ਨੇ ਪੁਲਿਸ ਸਟੇਟ ਬਣਾਇਆ ਹੋਇਆ, ਡੰਡੇ ਦੇ ਜ਼ੋਰ ਨਾਲ ਤੁਸੀਂ ਲੋਕਾਂ ਦੇ ਹੱਕ ਹੈ ਜਿਹੜੇ ਉਹ ਖੋਹਣ ਨੂੰ ਫਿਰਦੇ ਹੋ, ਦਬਾਉਣ ਨੂੰ ਫਿਰਦੇ ਹੋ, ਤੇ ਮੈਂ ਇਹਦੀ ਨਿੰਦਿਆ ਕਰਦੀ ਹਾਂ। ਬਾਕੀ ਇਹ ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਇੱਕ ਘਟਨਾ ਹੋਰ ਅਹਿਮ ਘਟੀ ਆ ਕਿ ਸਾਡੀ ਬੇਟੀ ਕੰਚਨਪ੍ਰੀਤ ਕੌਰ, ਜੋ ਤਰਨਤਾਰਨ ਤੋਂ ਸਾਡੇ ਇਲੈਕਸ਼ਨ ਲੜੇ, ਬੀਬੀ ਸੁਖਵਿੰਦਰ ਕੌਰ ਰੰਧਾਵਾ ਉਹਨਾਂ ਦੀ ਬੇਟੀ, ਉਹਨਾਂ ਨੂੰ ਨਜਾਇਜ਼ ਹਿਰਾਸਤ ਦੇ ਵਿੱਚ ਲਿਆ ਗਿਆ, ਜਿਹੜਾ ਮਾਨਯੋਗ ਹਾਈ ਕੋਰਟ ਨੇ ਉਹਨਾਂ ਨੂੰ ਰਾਤ ਰਿਹਾ ਕੀਤਾ। ਇਹ ਸਰਕਾਰ ਬਿਲਕੁਲ ਹੀ ਹੱਦਾਂ ਬੰਨੇ ਟੱਪ ਗਈ ਹੈ ਕਿ ਇਹਨਾਂ ਨੇ ਜਿਹੜਾ ਗੱਲ ਕਹੀ ਇਹਨਾਂ ਦੇ ਮਨੀਸ਼ ਸਿਸੋਦੀਏ ਨੇ, ਉਹ ਸਾਹਮਣੇ ਆਈ ਕਿ ਅਸੀਂ ਸਾਮ ਦਾਮ ਦੰਡ ਭੇਦ ਹਰ ਨੀਤੀ ਅਪਣਾਵਾਂਗੇ, ਉਹ ਨੀਤੀਆਂ ਅਪਣਾ ਰਹੇ ਆ। ਹਾਲਾਂਕਿ ਇਹਨਾਂ ਨੇ ਤਾਂ ਪਹਿਲਾਂ ਹੀ ਜਦੋਂ ਆਪਦੀ ਪਾਰਟੀ ਆਰਗੇਨਾਈਜ਼ ਕੀਤੀ ਹੋਣੀ ਹੈ ਇਹਨਾਂ ਦਾ, ਤਾਂ ਮੈਨੂੰ ਲੱਗਦਾ ਉਹਦੇ ਵਿੱਚ ਇੱਕ ਕਲੋਜ਼ ਪਾਈ ਹੋਣੀ ਆ ਕਿ ਅਸੀਂ ਸਾਮ ਦਾਮ ਦੰਡ ਭੇਦ ਕਰਕੇ ਸਰਕਾਰਾਂ ਬਣਾਵਾਂਗੇ। ਤਾਂ ਉਹ ਪਹਿਲਾਂ ਵੀ ਇਹਨਾਂ ਨੇ ਉਹ ਕੁਛ ਕੀਤਾ, ਪਰ ਉਹ ਤਾਂ ਇੱਕ ਵੀਡੀਓ ਹੀ ਸਾਹਮਣੇ ਆ ਗਈ। ਤੇ ਹੁਣ ਜਿਹੜਾ ਲੋਕਾਂ ਨੂੰ ਸਾਫ਼ ਪਤਾ ਲੱਗ ਰਿਹਾ ਵੀ ਇਹ ਸਾਮ ਦਾਮ ਦੰਡ ਭੇਦ ਕਰ ਰਹੇ ਆ ਤੇ punjab ਦੀ ਜਨਤਾ ਦੇ ਨਾਲ ਇਹ ਧੋਖਾ ਕਰ ਰਹੇ ਆ। ਮੈਂ ਇਹਦੀ ਘੋਰ ਸ਼ਬਦਾਂ 'ਚ ਨਿੰਦਿਆ ਕਰਦੀ ਹਾਂ ਤੇ ਮੈਂ ਮੰਗ ਕਰਦੀ ਹਾਂ ਕਿ ਮੇਰੇ ਇਹਨਾਂ ਵੀਰਾਂ ਨੂੰ, ਮੇਰੇ ਬੱਚਿਆਂ ਨੂੰ, ਇਹਨਾਂ ਨੂੰ ਰੈਗੂਲਰ ਕੀਤਾ ਜਾਵੇ, ਇਹਨਾਂ ਦੀ ਜੌਬ ਪੱਕੀ ਕੀਤੀ ਜਾਵੇ। ਜਿਹੜੀ ਅੱਜ ਮੀਟਿੰਗ ਹੋ ਰਹੀ ਹੈ, ਉਹਦੇ 'ਚ ਕੋਈ ਠੋਸ ਫੈਸਲਾ ਲਿਆ ਜਾਵੇ ਤੇ ਜਿਹੜਾ ਉਹ ਪ੍ਰਾਈਵੇਟ ਬੱਸਾਂ ਦਿੱਲੀ ਵਾਲੀਆਂ ਪਾਉਣ ਨੂੰ ਫਿਰਦੇ ਆ, ਉਹ ਟੈਂਡਰ ਹੈ ਜਿਹੜੇ ਰੱਦ ਕੀਤੇ ਜਾਣ ਤੇ ਨਾਲ ਹੀ ਜਿਹੜਾ ਇਹ punjab ਦੀਆਂ ਜ਼ਮੀਨਾਂ ਵੇਚਣ ਨੂੰ ਫਿਰਦੇ ਆ, ਬਿਜਲੀ ਬੋਰਡ ਵੇਚਣ ਨੂੰ ਫਿਰਦੇ ਆ, ਸਾਰਾ ਕੁਝ ਵੇਚਣਾ ਬੰਦ ਕਰਨ ਤੇ punjab ਦੀ ਜਨਤਾ ਜਿਹੜੀ ਉਹ ਇਹਨਾਂ ਦੇ ਹਰ ਜਿਹੜਾ ਕਦਮ ਹੈ ਉਹਦਾ ਵਿਰੋਧ ਕਰੂਗੀ। ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਅਸੀਂ ਇਹਨਾਂ ਦੀ ਹਰ ਗੱਲ ਦਾ ਜਿਹੜਾ ਇਹਨਾਂ ਨੂੰ ਪਹਿਲਾਂ ਵੀ ਭਜਾਇਆ ਸੀ ਲੈਂਡ ਪੂਲਿੰਗ ਨੀਤੀ ਤੋਂ, ਅਸੀਂ ਹੁਣ ਵੀ ਇਹਨਾਂ ਨੂੰ punjab ਦਾ ਜ਼ਮੀਨਾਂ ਨਹੀਂ ਵੇਚਣ ਦੇਵਾਂਗੇ, punjab ਦੇ ਨਾਲ ਧੱਕਾ ਨਹੀਂ ਕਰਨ ਦੇਵਾਂਗੇ। ਅਸੀਂ ਇਹਨਾਂ ਨੂੰ ਜਿਵੇਂ ਇਹ ਆਏ ਆ ਉਸੇ ਤਰ੍ਹਾਂ ਇਹਨਾਂ ਨੂੰ ਪੁੱਠੇ ਮੋੜਾਂਗੇ, ਲਟੇਰੇ punjab ਦੇ ਵਿੱਚ ਨਹੀਂ ਚੱਲਣਗੇ।
ਮੈਮ, ਕਿਵੇਂ ਦੇਖਦੇ ਹੋ ਕਿ ਜਿਹੜੇ ਇਹਨਾਂ ਦੇ ਸਾਥੀ ਧਰਨੇ ਤੇ ਸੀ, ਚਾਹੇ ਸੂਬਾਈ ਆਗੂ ਸੀ ਜਾਂ ਫਿਰ ਜ਼ਿਲ੍ਹਾ ਹੀ ਆਗੂ, ਜ਼ਿਲ੍ਹੇ ਦੇ ਆਗੂ ਸੀ, ਉਹਨਾਂ ਨੂੰ ਟਰਮੀਨੇਟ ਵੀ ਕੀਤਾ ਗਿਆ ਜਾਂ ਫਿਰ ਉਹਨਾਂ ਨੂੰ ਜਿਹੜੇ ਉਹਨਾਂ ਦੇ ਕੰਡਕਟਰ ਆ ਜਾਂ ਡਰਾਈਵਰ ਆ, ਉਹਨਾਂ ਨੂੰ ਵਾਪਸ ਭੇਜਿਆ ਗਿਆ?
ਹਾਂਜੀ, ਇਹ ਹਾਂ, ਉਹ ਮੈਂ ਕਹਿਣਾ ਚਾਹੁੰਦੀ ਹਾਂ ਕਿ ਆਪਾਂ ਦੇਖਿਆ ਕਿ ਪਿਛਲੇ 3 ਦਿਨ ਤੋਂ ਵੀ ਨਾਲੇ ਕੁੱਟਿਆ ਗਿਆ, ਨਾਲੇ ਉਹਨਾਂ ਨੂੰ ਸਸਪੈਂਡ ਕੀਤਾ ਗਿਆ, ਇਹਨਾਂ ਦੀਆਂ ਨੌਕਰੀਆਂ ਜਿਹੜੀਆਂ ਖੋਈਆਂ ਗਈਆਂ।
ਲੈਟਰ ਕੱਢੀ ਗਈ ਇਸ ਬਾਰੇ।
ਮੈਂ ਬੋਲਿਆ ਖੋਹਣ ਨੂੰ ਹੀ ਫਿਰਦੇ ਆ, ਪਰ ਇਦਾਂ ਨਹੀਂ ਹੈਗਾ ਕਿ ਕੋਈ ਵੀ ਮੁਲਾਜ਼ਮ ਹੜਤਾਲ ਕਰਦਾ, ਸੰਘਰਸ਼ ਕਰਦਾ, ਉਹਦਾ ਡੈਮੋਕ੍ਰੈਟਿਕ ਰਾਈਟ ਹੈ ਕਿ ਉਹ ਲੜ ਸਕਦਾ, ਸੰਘਰਸ਼ ਕਰ ਸਕਦਾ। ਇਹ ਉਹ ਪਾਰਟੀ ਹੈ ਜਿਹੜੀ ਸੰਘਰਸ਼ਾਂ ਚੋਂ ਨਿਕਲੀ ਹੈ। ਇਹ ਉਹ ਲੋਕ ਹੈਗੇ ਜਿਹੜੇ ਖੁਦ ਕਹਿੰਦੇ ਸੀ ਅਸੀਂ ਭੁੱਖ ਹੜਤਾਲਾਂ ਕਰਦੇ ਆ, ਅਸੀਂ ਧਰਨੇ ਲਾਉਂਦੇ ਆ। ਦਿੱਲੀ ਦੇ ਵਿੱਚ ਕੀ ਕੀ ਇਹਨਾਂ ਨੇ ਡਰਾਮੇ ਕੀਤੇ, ਕੇਜਰੀਵਾਲ ਅੱਧੀ ਰਾਤ ਸੜਕਾਂ ਤੇ ਪੈ ਜਾਂਦਾ ਸੀ ਜਾ ਕੇ, ਹੁਣ ਭੁੱਲ ਗਿਆ ਕਿ ਉਹ ਸੰਘਰਸ਼, ਤੁਹਾਡਾ ਸੰਘਰਸ਼ ਹੋਰ ਸੀ, ਇਹਨਾਂ ਲੋਕਾਂ ਦਾ ਸੰਘਰਸ਼ ਹੋਰ ਹੈ। ਸੋ ਇਹ ਬਿਲਕੁਲ ਗਲਤ ਗੱਲਾਂ ਹੈਗੀਆਂ, ਔਕਾਤ ਚ ਆਉਣਾ ਚਾਹੀਦਾ ਵਾਪਸ। ਕੋਈ ਇਹਨਾਂ ਨੂੰ ਕੋਈ ਝਟਕੇ ਝੁਟਕੇ ਲੱਗਣੇ ਚਾਹੀਦੇ ਬਿਜਲੀ ਦੇ, ਇਹਨਾਂ ਦੀ ਯਾਦਾਸ਼ਤ ਵਾਪਸ ਆਵੇ ਵੀ ਇਹਨਾਂ ਨੇ ਗੱਲਾਂ ਕੀ ਕੀਤੀਆਂ ਸੀ ਲੋਕਾਂ ਨਾਲ ਤੇ ਕੀ ਕਰ ਰਹੇ ਆ। ਇਹ ਪੰਜਾਬੀ ਹੈ, ਇਹਨਾਂ ਦੀਆਂ ਜਿਹੜੀਆਂ ਮੈਂ ਕਹਿਣੀ ਹੈਗੇ ਗਲਤ ਨੀਤੀਆਂ, ਉਹਨਾਂ ਦਾ ਵਿਰੋਧ ਕਰਨਗੇ ਤੇ ਇਹਨਾਂ ਨੂੰ ਭਾਂਜ ਦੇਣਗੇ ਬੁਰੀ ਤਰ੍ਹਾਂ। ਇਹਨਾਂ ਦੀਆਂ ਜਿਹੜੀਆਂ ਮੈਂ ਪੰਜਾਬੀ 'ਚ ਇੱਕ ਕਹਾਵਤ ਹੈ, ਕਹਿੰਦੇ ਨਾਸਾਂ ਭੋਰ ਦੇਣਗੇ। ਏਦਾਂ ਨਹੀਂ ਚੱਲਣੀਆਂ ਕਿ ਤੁਸੀਂ ਇਹਨਾਂ ਨੂੰ ਸਸਪੈਂਡ ਕਰ ਦਿਓ ਜੀ, ਇਹਨਾਂ ਨੂੰ ਨੌਕਰੀ ਤੋਂ ਕੱਢ ਦਿਓ ਜੀ, ਇਹਨਾਂ ਨੂੰ ਡਰਾ ਲਓ, ਘਰੇ ਬਿਠਾ ਲਓ। ਕੀ ਗੱਲ, ਤੁਸੀਂ ਕੀ ਸਮਝਦੇ ਹੋ ਵੀ ਅਸੀਂ ਲੋਕ ਇੰਨੇ ਗਏ ਗੁਜ਼ਰੇ ਹੈਗੇ, ਤੁਸੀਂ ਜਿਹੜਾ ਕੁਝ ਮਰਜ਼ੀ ਕਰੋਗੇ ਤੇ ਅਸੀਂ ਬਰਦਾਸ਼ਤ ਕਰਾਂਗੇ?
ਮੈਮ, ਅੱਜ ਮੀਟਿੰਗ ਹੈਗੀ ਹੈ, ਜੇਕਰ ਕੋਈ ਨਤੀਜਾ ਉਸ 'ਚ ਨਹੀਂ ਨਿਕਲਿਆ ਹੈਗਾ, ਲਗਾਤਾਰ ਸੰਘਰਸ਼ ਚੱਲਣਾ ਹੈਗਾ, ਤੁਹਾਡਾ ਸਮਰਥਨ ਰਹੇਗਾ ਨਾਲ?
ਬਿਲਕੁਲ ਜੀ, ਸਾਡਾ ਸਮਰਥਨ ਇਹਨਾਂ ਦੇ ਨਾਲ ਹੈ punjab ਦੀ ਹਰ ਲੜਾਈ ਦੇ ਵਿੱਚ। ਜੇ ਯੂਨੀਵਰਸਿਟੀ ਦੀ ਲੜਾਈ ਸੀ ਤਾਂ ਉਦੋਂ ਵੀ ਸ਼੍ਰੋਮਣੀ ਅਕਾਲੀ ਦਲ ਨਾਲ ਸੀ, ਐਜ ਏ ਮੁਲਾਜ਼ਮ ਅਸੀਂ ਨਾਲ ਸੀ। ਅਸੀਂ ਹਰ ਤਰ੍ਹਾਂ ਦੇ ਸੰਘਰਸ਼ ਦੇ ਵਿੱਚ punjab ਦੇ ਵਿੱਚ, ਭਾਵੇਂ ਕਿਸਾਨਾਂ ਦਾ ਸੰਘਰਸ਼ ਹੈ, ਮਜ਼ਦੂਰ ਦਾ ਸੰਘਰਸ਼ ਹੈ, ਮੁਲਾਜ਼ਮ ਦਾ ਸੰਘਰਸ਼ ਹੈ, ਸਾਡਾ ਜਿਹੜਾ ਸਮਰਥਨ ਹੈ ਉਹ ਹਰ ਤਰੀਕੇ ਨਾਲ ਜਾਰੀ ਰਹੂਗਾ। ਹੁਣ ਜਿਵੇਂ ਸਾਡੇ ਮੇਰੇ ਵੀਰ ਰਣਜੀਤ ਗਿੱਲ ਤੇ ਹਮਲਾ ਕੀਤਾ ਇਹਨਾਂ ਨੇ, ਤੇ ਅਸੀਂ ਉਸ ਲੜਾਈ ਦੇ ਵਿੱਚ ਵੀ ਨਾਲ ਹੈ। ਜਿਹੜਾ 8 ਦਸੰਬਰ ਦਾ ਪ੍ਰੋਗਰਾਮ ਆ, ਅਸੀਂ ਉਹਦੇ 'ਚ ਵੱਧ ਚੜ੍ਹ ਕੇ ਭਾਗ ਲਵਾਂਗੀਆਂ, ਕਿਉਂਕਿ ਜੇ ਅਸੀਂ ਇਕੱਠੇ ਹੋ ਕੇ ਲੜਾਂਗੇ ਤਾਂ ਹੀ ਅਸੀਂ ਇਹਨਾਂ ਦਾ ਮੂੰਹ ਮੋੜ ਸਕਦੇ ਹਾਂ, ਨਹੀਂ ਇਹ ਤਾਂ ਰਾਖਸ਼ ਬਣੇ ਹੋਏ ਆ। ਜੀ, ਅਸੀਂ ਅੱਜ ਆਲ punjab ਆਂਗਣਵਾੜੀ ਮੁਲਾਜ਼ਮ ਯੂਨੀਅਨ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਇਸਤਰੀ ਵਿੰਗ ਦੇ ਪ੍ਰਧਾਨ ਹੋਣ ਦੇ ਨਾਤੇ ਮੈਂ ਇੱਥੇ ਅੱਜ ਇਹਨਾਂ ਸਾਥੀਆਂ ਦੇ ਸੰਘਰਸ਼ ਦੇ ਵਿੱਚ ਸ਼ਾਮਲ ਹੋਣ ਵਾਸਤੇ ਪਹੁੰਚੀ ਹਾਂ ਤੇ ਅਸੀਂ ਇਹਨਾਂ ਨੂੰ ਸਮਰਥਨ ਦੇ ਰਹੇ ਹਾਂ, ਕਿਉਂਕਿ ਇਹਨਾਂ ਦੀਆਂ ਮੰਗਾਂ ਜਿਹੜੀਆਂ ਬੜੀਆਂ ਹੱਕੀ ਤੇ ਜਾਇਜ਼ ਹੈ। ਇਹ ਮੰਗ ਕਰ ਰਹੇ ਆ ਕਿ ਜਿਹੜੇ ਸਾਡੇ ਕੰਟਰੈਕਟ ਤੇ ਰੱਖੇ ਕਾਮੇ ਆ, ਉਹਨਾਂ ਨੂੰ ਪੱਕੇ ਕੀਤਾ ਜਾਵੇ ਤੇ ਨਾਲ ਹੀ ਜਿਹੜੀ ਇਹਨਾਂ ਦੀ ਮੁੱਖ ਲੜਾਈ ਇਸ ਵੇਲੇ ਬਣੀ ਹੋਈ ਹੈ ਕਿ ਜਿਹੜੀ ਇਹ ਝਾੜੂ ਦੀ ਸਰਕਾਰ ਬੱਸਾਂ ਪਾ ਰਹੀ ਹੈ ਕਿਲੋਮੀਟਰ ਸਕੀਮ ਦੇ ਵਿੱਚ ਪ੍ਰਾਈਵੇਟ ਬੱਸਾਂ ਜਿਹੜੀਆਂ, ਉਹ ਵੀ ਬੱਸਾਂ ਦਿੱਲੀ ਤੋਂ ਹੀ ਆ ਰਹੀਆਂ, ਉਹਨਾਂ ਨੂੰ ਇਹ ਟੈਂਡਰ ਦਿੱਤੇ ਜਾ ਰਹੇ ਆ, ਜਿਹਦੇ ਖਿਲਾਫ ਇਹ ਲੜ ਰਹੇ ਹੈਗੇ ਆ। ਸੋ ਇਹਨਾਂ ਦੀਆਂ ਦੋਵੇਂ ਮੰਗਾਂ ਬੜੀਆਂ ਹੱਕੀ ਤੇ ਜਾਇਜ਼ ਹੈ। ਕੱਚੇ ਕਾਮਿਆਂ ਨੂੰ ਪੱਕੇ ਕੀਤਾ ਜਾਣਾ ਚਾਹੀਦਾ। ਜਿਹੜੀ ਇਹ ਗੱਲ ਕਹਿ ਕੇ ਸਰਕਾਰ ਨੇ ਵੋਟਾਂ ਲਈਆਂ ਸੀ ਕਿ ਅਸੀਂ ਪਹਿਲੀ ਕੈਬਨਿਟ ਮੀਟਿੰਗ ਦੇ ਵਿੱਚ ਸਾਰੇ ਕੱਚੇ ਕਾਮੇ ਪੱਕੇ ਕਰਾਂਗੇ, ਪਰ 4 ਸਾਲ ਬੀਤ ਗਏ, ਇਹਨਾਂ ਨੂੰ ਕੱਚੇ ਕਾਮੇ ਯਾਦ ਨਹੀਂ ਹੈਗੇ। ਇਹਨਾਂ ਨੇ ਉਹ ਕੱਚੇ ਕਾਮੇ ਕੋਈ ਪੱਕਾ ਨਹੀਂ ਕੀਤਾ। ਨਾਲ ਹੀ ਇਹ ਇਹਨਾਂ ਨੂੰ ਘਰੇ ਤੋਰਨ ਵਾਸਤੇ ਸਕੀਮਾਂ ਕੱਢ ਰਹੇ ਆ ਕਿ ਪ੍ਰਾਈਵੇਟ ਬੱਸਾਂ ਲਿਆ ਕੇ ਦਿੱਲੀ ਤੋਂ ਪਾ ਦਿਓ, ਇਹਨਾਂ ਦੀ ਤਾਂ ਜੌਬ ਹੀ ਖਤਰੇ ਦੇ ਵਿੱਚ ਪੈ ਗਈ ਆ। ਸੋ ਇਹਨਾਂ ਦੀਆਂ ਮੰਗਾਂ ਬੜੀਆਂ ਜਾਇਜ਼ ਹੈ, ਅਸੀਂ ਇਹਨਾਂ ਦੀਆਂ ਮੰਗਾਂ ਦਾ ਸਮਰਥਨ ਕਰਦੇ ਹਾਂ ਤੇ ਮੈਂ ਸਰਕਾਰ ਦੀ ਪੁਰਜੋਰ ਸ਼ਬਦਾਂ ਦੇ ਵਿੱਚ ਨਿੰਦਿਆ ਕਰਦੀ ਹਾਂ ਕਿ ਜਿਹੜਾ ਪਿਛਲੇ 3 ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਤਾਂਡਵ ਚੱਲ ਰਿਹਾ ਹੈਗਾ, ਹਾਲਾਂਕਿ ਪਹਿਲਾਂ ਹੀ ਇਹ ਬਹੁਤ ਕੁਛ ਕਰ ਰਹੇ ਆ। ਕਿਸਾਨਾਂ ਨੂੰ ਪਹਿਲਾਂ ਇਹਨਾਂ ਨੇ ਕੁੱਟਿਆ, ਉਹਨਾਂ ਦੀਆਂ ਟਰਾਲੀਆਂ ਖੋਹੀਆਂ, ਨੱਪੀਆਂ, ਉਹ ਬਹੁਤ ਬੁਰੀ ਹਾਲਤ ਕੀਤੀ ਇਹਨਾਂ ਨੇ ਕਿਸਾਨਾਂ ਦੀ। ਪਰ ਹੁਣ ਜਿਹੜੀ ਫੇਰ ਇਹਨਾਂ ਨੇ ਹੱਦਾਂ ਬੰਨੇ ਟੱਪ ਗਏ ਕਿ ਜਿਹੜੇ ਸਾਡੇ ਵੀਰ, ਸਾਡੇ ਬੱਚੇ ਸੰਘਰਸ਼ ਕਰ ਰਹੇ ਆ, ਉਹਨਾਂ ਦੀਆਂ ਇਹਨਾਂ ਨੇ ਦਸਤਾਰਾਂ ਤੱਕ ਲਾਹਤੀਆਂ, ਉਹਨਾਂ ਦੀਆਂ ਇਹਨਾਂ ਨੇ ਪੈਂਟਾਂ ਤੱਕ ਲਾਹਤੀਆਂ। ਕਿੰਨੀ ਸ਼ਰਮ ਦੀ ਗੱਲ ਹੈ ਸਰਕਾਰ ਵਾਸਤੇ ਕਿ ਇਹਨਾਂ ਨੇ ਪੁਲਿਸ ਸਟੇਟ ਬਣਾਇਆ ਹੋਇਆ, ਡੰਡੇ ਦੇ ਜ਼ੋਰ ਨਾਲ ਤੁਸੀਂ ਲੋਕਾਂ ਦੇ ਹੱਕ ਹੈ ਜਿਹੜੇ ਉਹ ਖੋਹਣ ਨੂੰ ਫਿਰਦੇ ਹੋ, ਦਬਾਉਣ ਨੂੰ ਫਿਰਦੇ ਹੋ, ਤੇ ਮੈਂ ਇਹਦੀ ਨਿੰਦਿਆ ਕਰਦੀ ਹਾਂ। ਬਾਕੀ ਇਹ ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਇੱਕ ਘਟਨਾ ਹੋਰ ਅਹਿਮ ਘਟੀ ਆ ਕਿ ਸਾਡੀ ਬੇਟੀ ਕੰਚਨਪ੍ਰੀਤ ਕੌਰ, ਜੋ ਤਰਨਤਾਰਨ ਤੋਂ ਸਾਡੇ ਇਲੈਕਸ਼ਨ ਲੜੇ ਬੀਬੀ ਸੁਖਵਿੰਦਰ ਕੌਰ ਰੰਧਾਵਾ ਉਹਨਾਂ ਦੀ ਬੇਟੀ, ਉਹਨਾਂ ਨੂੰ ਨਜਾਇਜ਼ ਹਿਰਾਸਤ ਦੇ ਵਿੱਚ ਲਿਆ ਗਿਆ, ਜਿਹੜਾ ਮਾਨਯੋਗ ਹਾਈ ਕੋਰਟ ਨੇ ਉਹਨਾਂ ਨੂੰ ਰਾਤ ਰਿਹਾ ਕੀਤਾ। ਇਹ ਸਰਕਾਰ ਬਿਲਕੁਲ ਹੀ ਹੱਦਾਂ ਬੰਨੇ ਟੱਪ ਗਈ ਹੈ ਕਿ ਇਹਨਾਂ ਨੇ ਜਿਹੜਾ ਗੱਲ ਕਹੀ ਇਹਨਾਂ ਦੇ ਮਨੀਸ਼ ਸਿਸੋਦੀਏ ਨੇ, ਉਹ ਸਾਹਮਣੇ ਆਈ ਕਿ ਅਸੀਂ ਸਾਮ ਦਾਮ ਦੰਡ ਭੇਦ ਹਰ ਨੀਤੀ ਅਪਣਾਵਾਂਗੇ, ਉਹ ਨੀਤੀਆਂ ਅਪਣਾ ਰਹੇ ਆ। ਹਾਲਾਂਕਿ ਇਹਨਾਂ ਨੇ ਤਾਂ ਪਹਿਲਾਂ ਹੀ ਜਦੋਂ ਆਪਦੀ ਪਾਰਟੀ ਆਰਗੇਨਾਈਜ਼ ਕੀਤੀ ਹੋਣੀ ਹੈ, ਇਹਨਾਂ ਦਾ ਤਾਂ ਮੈਨੂੰ ਲੱਗਦਾ ਉਹਦੇ ਵਿੱਚ ਇੱਕ ਕਲੋਜ਼ ਪਾਈ ਹੋਣੀ ਆ ਕਿ ਅਸੀਂ ਸਾਮ ਦਾਮ ਦੰਡ ਭੇਦ ਕਰਕੇ ਸਰਕਾਰਾਂ ਬਣਾਵਾਂਗੇ। ਤਾਂ ਉਹ ਪਹਿਲਾਂ ਵੀ ਇਹਨਾਂ ਨੇ ਉਹ ਕੁਛ ਕੀਤਾ, ਪਰ ਉਹ ਤਾਂ ਇੱਕ ਵੀਡੀਓ ਹੀ ਸਾਹਮਣੇ ਆ ਗਈ। ਤੇ ਹੁਣ ਜਿਹੜਾ ਲੋਕਾਂ ਨੂੰ ਸਾਫ਼ ਪਤਾ ਲੱਗ ਰਿਹਾ ਵੀ ਇਹ ਸਾਮ ਦਾਮ ਦੰਡ ਭੇਦ ਕਰ ਰਹੇ ਆ ਤੇ ਪੰਜਾਬ ਦੀ ਜਨਤਾ ਦੇ ਨਾਲ ਇਹ ਧੋਖਾ ਕਰ ਰਹੇ ਆ। ਮੈਂ ਇਹਦੀ ਘੋਰ ਸ਼ਬਦਾਂ 'ਚ ਨਿੰਦਿਆ ਕਰਦੀ ਹਾਂ ਤੇ ਮੈਂ ਮੰਗ ਕਰਦੀ ਹਾਂ ਕਿ ਮੇਰੇ ਇਹਨਾਂ ਵੀਰਾਂ ਨੂੰ, ਮੇਰੇ ਬੱਚਿਆਂ ਨੂੰ, ਇਹਨਾਂ ਨੂੰ ਰੈਗੂਲਰ ਕੀਤਾ ਜਾਵੇ, ਇਹਨਾਂ ਦੀ ਜੌਬ ਪੱਕੀ ਕੀਤੀ ਜਾਵੇ। ਜਿਹੜੀ ਅੱਜ ਮੀਟਿੰਗ ਹੋ ਰਹੀ ਹੈ ਉਹਦੇ 'ਚ ਕੋਈ ਠੋਸ ਫੈਸਲਾ ਲਿਆ ਜਾਵੇ ਤੇ ਜਿਹੜਾ ਉਹ ਪ੍ਰਾਈਵੇਟ ਬੱਸਾਂ ਦਿੱਲੀ ਵਾਲੀਆਂ ਪਾਉਣ ਨੂੰ ਫਿਰਦੇ ਆ, ਉਹ ਟੈਂਡਰ ਆ ਜਿਹੜੇ ਰੱਦ ਕੀਤੇ ਜਾਣ। ਤੇ ਨਾਲ ਹੀ ਜਿਹੜਾ ਇਹ ਪੰਜਾਬ ਦੀਆਂ ਜ਼ਮੀਨਾਂ ਵੇਚਣ ਨੂੰ ਫਿਰਦੇ ਆ, ਬਿਜਲੀ ਬੋਰਡ ਵੇਚਣ ਨੂੰ ਫਿਰਦੇ ਆ, ਸਾਰਾ ਕੁਝ ਵੇਚਣਾ ਬੰਦ ਕਰਨ ਤੇ ਪੰਜਾਬ ਦੀ ਜਨਤਾ ਜਿਹੜੀ ਉਹ ਇਹਨਾਂ ਦੇ ਹਰ ਜਿਹੜਾ ਕਦਮ ਹੈ ਉਹਦਾ ਵਿਰੋਧ ਕਰੂਗੀ। ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਅਸੀਂ ਇਹਨਾਂ ਦੀ ਹਰ ਗੱਲ ਦਾ ਜਿਹੜਾ ਇਹਨਾਂ ਨੂੰ ਪਹਿਲਾਂ ਵੀ ਭਜਾਇਆ ਸੀ ਲੈਂਡ ਪੂਲਿੰਗ ਨੀਤੀ ਤੋਂ, ਅਸੀਂ ਹੁਣ ਵੀ ਇਹਨਾਂ ਨੂੰ ਪੰਜਾਬ ਦਾ ਜ਼ਮੀਨਾਂ ਨਹੀਂ ਵੇਚਣ ਦੇਵਾਂਗੇ, ਪੰਜਾਬ ਦੇ ਨਾਲ ਧੱਕਾ ਨਹੀਂ ਕਰਨ ਦੇਵਾਂਗੇ। ਅਸੀਂ ਇਹਨਾਂ ਨੂੰ ਜਿਵੇਂ ਇਹ ਆਏ ਆ ਉਸੇ ਤਰ੍ਹਾਂ ਇਹਨਾਂ ਨੂੰ ਪੁੱਠੇ ਮੋੜਾਂਗੇ, ਲੁਟੇਰੇ ਪੰਜਾਬ ਦੇ ਵਿੱਚ ਨਹੀਂ ਚੱਲਣਗੇ।
ਮੈਮ, ਕਿਵੇਂ ਦੇਖਦੇ ਹੋ ਕਿ ਜਿਹੜੇ ਇਹਨਾਂ ਦੇ ਸਾਥੀ ਧਰਨੇ ਤੇ ਸੀ, ਚਾਹੇ ਸੂਬਾਈ ਆਗੂ ਸੀ ਜਾਂ ਫਿਰ ਜ਼ਿਲ੍ਹਾ ਹੀ ਆਗੂ, ਜ਼ਿਲ੍ਹੇ ਦੇ ਆਗੂ ਸੀ, ਉਹਨਾਂ ਨੂੰ ਟਰਮੀਨੇਟ ਵੀ ਕੀਤਾ ਗਿਆ ਜਾਂ ਫਿਰ ਉਹਨਾਂ ਨੂੰ ਜਿਹੜੇ ਉਹਨਾਂ ਦੇ ਕੰਡਕਟਰ ਆ ਜਾਂ ਡਰਾਈਵਰ ਆ, ਉਹਨਾਂ ਨੂੰ ਵਾਪਸ ਭੇਜਿਆ ਗਿਆ।
ਹਾਂਜੀ, ਇਹ ਹਾਂ, ਉਹ ਮੈਂ ਕਹਿਣਾ ਚਾਹੁੰਦੀ ਹਾਂ ਕਿ ਆਪਾਂ ਦੇਖਿਆ ਕਿ ਪਿਛਲੇ 3 ਦਿਨ ਤੋਂ ਵੀ ਨਾਲੇ ਕੁੱਟਿਆ ਗਿਆ, ਨਾਲੇ ਉਹਨਾਂ ਨੂੰ ਸਸਪੈਂਡ ਕੀਤਾ ਗਿਆ, ਇਹਨਾਂ ਦੀਆਂ ਨੌਕਰੀਆਂ ਜਿਹੜੀਆਂ ਖੋਈਆਂ ਗਈਆਂ।
ਲੈਟਰ ਕੱਢੀ ਗਈ ਹੈ ਇਸ ਬਾਰੇ।
ਮੈਂ ਬੋਲਿਆ ਖੋਹਣ ਨੂੰ ਹੀ ਫਿਰਦੇ ਆ, ਪਰ ਇਦਾਂ ਨਹੀਂ ਹੈਗਾ ਕਿ ਕੋਈ ਵੀ ਮੁਲਾਜ਼ਮ ਹੜਤਾਲ ਕਰਦਾ, ਸੰਘਰਸ਼ ਕਰਦਾ, ਉਹਦਾ ਡੈਮੋਕ੍ਰੈਟਿਕ ਰਾਈਟ ਹੈ ਕਿ ਉਹ ਲੜ ਸਕਦਾ, ਸੰਘਰਸ਼ ਕਰ ਸਕਦਾ। ਇਹ ਉਹ ਪਾਰਟੀ ਹੈ ਜਿਹੜੀ ਸੰਘਰਸ਼ਾਂ ਚੋਂ ਨਿਕਲੀ ਹੈ। ਇਹ ਉਹ ਲੋਕ ਹੈਗੇ ਜਿਹੜੇ ਖੁਦ ਕਹਿੰਦੇ ਸੀ ਅਸੀਂ ਭੁੱਖ ਹੜਤਾਲਾਂ ਕਰਦੇ ਆ, ਅਸੀਂ ਧਰਨੇ ਲਾਉਂਦੇ ਆ। ਦਿੱਲੀ ਦੇ ਵਿੱਚ ਕੀ ਕੀ ਇਹਨਾਂ ਨੇ ਡਰਾਮੇ ਕੀਤੇ, ਕੇਜਰੀਵਾਲ ਅੱਧੀ ਰਾਤ ਸੜਕਾਂ ਤੇ ਪੈ ਜਾਂਦਾ ਸੀ ਜਾ ਕੇ, ਹੁਣ ਭੁੱਲ ਗਿਆ ਕਿ ਉਹ ਸੰਘਰਸ਼, ਤੁਹਾਡਾ ਸੰਘਰਸ਼ ਹੋਰ ਸੀ, ਇਹਨਾਂ ਲੋਕਾਂ ਦਾ ਸੰਘਰਸ਼ ਹੋਰ ਹੈ। ਸੋ ਇਹ ਬਿਲਕੁਲ ਗਲਤ ਗੱਲਾਂ ਹੈਗੀਆਂ, ਔਕਾਤ ਚ ਆਉਣਾ ਚਾਹੀਦਾ ਵਾਪਸ। ਕੋਈ ਇਹਨਾਂ ਨੂੰ ਕੋਈ ਝਟਕੇ ਝੁਟਕੇ ਲੱਗਣੇ ਚਾਹੀਦੇ ਬਿਜਲੀ ਦੇ, ਇਹਨਾਂ ਦੀ ਯਾਦਾਸ਼ਤ ਵਾਪਸ ਆਵੇ ਵੀ ਇਹਨਾਂ ਨੇ ਗੱਲਾਂ ਕੀ ਕੀਤੀਆਂ ਸੀ ਲੋਕਾਂ ਨਾਲ ਤੇ ਕੀ ਕਰ ਰਹੇ ਆ। ਇਹ ਪੰਜਾਬੀ ਹੈ, ਇਹਨਾਂ ਦੀਆਂ ਜਿਹੜੀਆਂ ਮੈਂ ਕਹਿਣੀ ਹੈ ਗਲਤ ਨੀਤੀਆਂ, ਉਹਨਾਂ ਦਾ ਵਿਰੋਧ ਕਰਨਗੇ ਤੇ ਇਹਨਾਂ ਨੂੰ ਭਾਂਜ ਦੇਣਗੇ ਬੁਰੀ ਤਰ੍ਹਾਂ। ਇਹਨਾਂ ਦੀਆਂ ਜਿਹੜੀਆਂ, ਮੈਂ ਪੰਜਾਬੀ 'ਚ ਇੱਕ ਕਹਾਵਤ ਹੈ, ਕਹਿੰਦੇ ਨਾਸਾਂ ਭੋਰ ਦੇਣਗੇ। ਏਦਾਂ ਨਹੀਂ ਚੱਲਣੀਆਂ ਕਿ ਤੁਸੀਂ ਇਹਨਾਂ ਨੂੰ ਸਸਪੈਂਡ ਕਰ ਦਿਓ ਜੀ, ਇਹਨਾਂ ਨੂੰ ਨੌਕਰੀ ਤੋਂ ਕੱਢ ਦਿਓ ਜੀ, ਇਹਨਾਂ ਨੂੰ ਡਰਾ ਲਓ, ਘਰੇ ਬਿਠਾ ਲਓ। ਕੀ ਗੱਲ, ਤੁਸੀਂ ਕੀ ਸਮਝਦੇ ਹੋ ਵੀ ਅਸੀਂ ਲੋਕ ਇੰਨੇ ਗਏ ਗੁਜਰੇ ਹੈਗੇ, ਤੁਸੀਂ ਜਿਹੜਾ ਕੁਝ ਮਰਜ਼ੀ ਕਰੋਗੇ ਤੇ ਅਸੀਂ ਬਰਦਾਸ਼ਤ ਕਰਾਂਗੇ?
ਮੈਮ, ਅੱਜ ਮੀਟਿੰਗ ਹੈਗੀ ਹੈ, ਜੇਕਰ ਕੋਈ ਨਤੀਜਾ ਉਸ 'ਚ ਨਹੀਂ ਨਿਕਲਿਆ ਹੈਗਾ, ਲਗਾਤਾਰ ਸੰਘਰਸ਼ ਚੱਲਣਾ ਹੈਗਾ, ਤੁਹਾਡਾ ਸਮਰਥਨ ਰਹੇਗਾ ਨਾਲ?
ਬਿਲਕੁਲ ਜੀ, ਸਾਡਾ ਸਮਰਥਨ ਇਹਨਾਂ ਦੇ ਨਾਲ ਹੈ। ਪੰਜਾਬ ਦੀ ਹਰ ਲੜਾਈ ਦੇ ਵਿੱਚ, ਜੇ ਯੂਨੀਵਰਸਿਟੀ ਦੀ ਲੜਾਈ ਸੀ ਤਾਂ ਉਦੋਂ ਵੀ ਸ਼੍ਰੋਮਣੀ ਅਕਾਲੀ ਦਲ ਨਾਲ ਸੀ, ਐਜ ਏ ਮੁਲਾਜ਼ਮ ਅਸੀਂ ਨਾਲ ਸੀ। ਅਸੀਂ ਹਰ ਤਰ੍ਹਾਂ ਦੇ ਸੰਘਰਸ਼ ਦੇ ਵਿੱਚ ਪੰਜਾਬ ਦੇ ਵਿੱਚ, ਭਾਵੇਂ ਕਿਸਾਨਾਂ ਦਾ ਸੰਘਰਸ਼ ਹੈ, ਮਜ਼ਦੂਰ ਦਾ ਸੰਘਰਸ਼ ਹੈ, ਮੁਲਾਜ਼ਮ ਦਾ ਸੰਘਰਸ਼ ਹੈ, ਸਾਡਾ ਜਿਹੜਾ ਸਮਰਥਨ ਹੈ ਉਹ ਹਰ ਤਰੀਕੇ ਨਾਲ ਜਾਰੀ ਰਹੂਗਾ। ਹੁਣ ਜਿਵੇਂ ਸਾਡੇ ਮੇਰੇ ਵੀਰ ਰਣਜੀਤ ਗਿੱਲ ਤੇ ਹਮਲਾ ਕੀਤਾ ਇਹਨਾਂ ਨੇ, ਤੇ ਅਸੀਂ ਉਸ ਲੜਾਈ ਦੇ ਵਿੱਚ ਵੀ ਨਾਲ ਹੈ। ਜਿਹੜਾ 8 ਦਸੰਬਰ ਦਾ ਪ੍ਰੋਗਰਾਮ ਆ, ਅਸੀਂ ਉਹਦੇ 'ਚ ਵੱਧ ਚੜ੍ਹ ਕੇ ਭਾਗ ਲਵਾਂਗੀਆਂ, ਕਿਉਂਕਿ ਜੇ ਅਸੀਂ ਇਕੱਠੇ ਹੋ ਕੇ ਲੜਾਂਗੇ ਤਾਂ ਹੀ ਅਸੀਂ ਇਹਨਾਂ ਦਾ ਮੂੰਹ ਮੋੜ ਸਕਦੇ ਹਾਂ, ਨਹੀਂ ਇਹ ਤਾਂ ਰਾਖਸ਼ ਬਣੇ ਹੋਏ ਆ।